ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਸਿੰਪਲ ਜਿਹੇ ਸੂਟ ਨੂੰ ਡਿਜ਼ਾਈਨ ਕਰਨ ਲੱਗੀ ਹਾਂ। ਕਢਾਈ ਵਾਲਾ ਪੀਸ ਹੈ, ਉਸ ਨੂੰ ਮੈਂ ਲੈਸ ਲਾ ਕੇ ਇੱਕ ਪੱਟੀ ਤਿਆਰ ਕੀਤੀ ਹੋਈ ਹੈ। ਇਹ ਜੋ ਪੱਟੀ ਹੈ ਮੈਂ ਗਲੇ ਤੇ ਲਗਾਉਣ ਲੱਗੀ ਹਾਂ। ਕਮੀਜ਼ ਦਾ ਸੈਂਟਰ ਕੱਢ ਕੇ ਪੱਟੀ ਲਗਾ ਕੇ ਆਪਾਂ ਫਿਰ ਗਲਾ ਤਿਆਰ ਕਰਨਾ ਹੈ। ਗਲਾ ਜਿੰਨਾ ਵੀ ਹੈ ਅਗਲੇ ਦਾ ਆਪਾਂ ਅੱਧਾ ਇੰਚ ਵੱਧ ਰੱਖ ਕੇ ਫਿਰ ਗਲਾ ਤਿਆਰ ਕਰਨਾ ਹੈ। ਇਹ ਪੱਟੀ ਲਗਾ ਕੇ ਫਿਰ ਆਪਾਂ ਗਲਾ ਤਿਆਰ ਕੀਤਾ ਹੈ ਤੇ ਇਸ ਦੀ ਕੁਛ ਲੁੱਕ ਜੋ ਹੈ ਉਹ ਤੁਸੀਂ ਵੇਖ ਰਹੇ ਹੋ, ਇਵੇਂ ਦੀ ਆਏਗੀ ਗਲਾ ਬਣਨ ਤੋਂ ਬਾਅਦ। ਸਿੰਪਲ ਜਿਹਾ ਸੂਟ ਸੀਗਾ, ਉਸ 'ਤੇ ਮੈਂ ਥੋੜ੍ਹਾ ਜਿਹਾ ਡਿਜ਼ਾਈਨ ਕੀਤਾ ਹੋਇਆ ਹੈ। ਗਲਾ ਤਿਆਰ ਹੋ ਗਿਆ ਹੈ। ਨਾਲ ਹੀ ਆਪਾਂ ਪੌਂਚਿਆਂ 'ਤੇ ਵੀ ਲੈਸ ਲਾਈ ਹੋਈ ਹੈ, ਚਾਕਾਂ 'ਚ ਲਾਈ ਹੋਈ ਹੈ। ਇਸ ਦੇ ਨਾਲ ਕੋਟਨ ਦਾ ਦੁਪੱਟਾ ਸੀਗਾ, ਉਸ 'ਤੇ ਲੈਸ ਲਾਈ ਹੋਈ ਹੈ, ਨਾਲ ਬਾਹਾਂ 'ਤੇ ਲਾਈ ਹੈ, ਘੇਰੇ 'ਤੇ ਲਾਈ ਹੈ। ਸਿੰਪਲ ਜਿਹੇ ਸੂਟ ਨੂੰ ਤਿਆਰ ਕੀਤਾ ਹੋਇਆ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।